Dear students, welcome. ਇਹ ਜਿਹੜੀ ਵੀਡੀਓ ਮੈਂ ਅਪਲੋਡ ਕਰ ਰਹੀ ਹਾਂ, ਜਿਹੜੀਆਂ ਪੋਸਟਾਂ ਨਿਕਲੀਆਂ ਨੇ ਨਾ P T I ਦੀਆਂ, ਉਹਨਾਂ ਦੇ ਨਾਲ ਰਿਲੇਟਡ ਇਹਦੇ ਵਿੱਚ ਇਨਫੋਰਮੇਸ਼ਨ ਹੈ ਕਿ ਕੁਆਲੀਫਿਕੇਸ਼ਨ ਵਗੈਰਾ ਕੀ ਹੋਣੀ ਚਾਹੀਦੀ ਹੈ ਤੇ ਕਿੰਨੀਆਂ ਪੋਸਟਾਂ ਨਿਕਲੀਆਂ ਨੇ, ਕਿਹੜੀ ਕਿਹੜੀ ਕੈਟਾ ਕੈਟਾਗਰੀ ਦੇ ਵਿੱਚ ਕਿੰਨੀਆਂ ਜਿਹੜੀਆਂ ਪੋਸਟਾਂ ਨੇ ਉਹ ਹੈਗੀਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਹੈ ਇਹ ਪੋਸਟਾਂ ਨੇ, Directorate of School Education, Elementary ਸਿੱਖਿਆ ਦਾ ਇੱਕ ਜਿਹੜਾ ਪੱਤਰ ਨੰਬਰ ਹੈ, ਉਹਦੇ ਰਾਹੀਂ ਦੋ ਹਜ਼ਾਰ P T I ਜਿਹੜੇ ਪ੍ਰਾਇਮਰੀ ਕਾਡਰ ਦੀਆਂ ਅਸਾਮੀਆਂ ਨੂੰ ਭਰਨ ਦੇ ਲਈ ਯੋਗ ਉਮੀਦਵਾਰਾਂ ਦੇ ਕੋਲੋਂ ਜਿਹੜੀਆਂ ਦਰਖਾਸਤਾਂ ਨੇ, ਉਹਨਾਂ ਦੀ ਮੰਗ ਕੀਤੀ ਗਈ ਹੈ। ਹੁਣ ਵੈਬਸਾਈਟ ਜਿਹਦੇ ਤੁਸੀਂ ਜਾ ਕੇ ਅਪਲਾਈ ਕਰਨਾ ਹੈ, ਦੇਖਣਾ ਹੈ W W W dot education recruitment board dot com ਤੇ ਆਨਲਾਈਨ ਅਪਲਾਈ ਕਰਨਾ ਹੈ। ਤੇਈ ਸੱਤ ਤੋਂ ਇਹ ਸ਼ੁਰੂ ਹੋ ਚੁੱਕਿਆ ਹੈ, ਤੇਈ ਸੱਤ ਦੋ ਹਜ਼ਾਰ ਪੱਚੀ ਤੋਂ, ਤੇ ਬਾਈ ਅੱਠ, ਭਾਵ ਕਿ ਬਾਈ ਅਗਸਤ ਦੋ ਹਜ਼ਾਰ ਪੱਚੀ ਤੱਕ ਤੁਸੀਂ ਨੇ ਆਪਣਾ ਅਪਲਾਈ ਕਰਨਾ ਹੈ। ਤੇ ਹੁਣ ਦੱਸ ਦਈਏ ਤੁਹਾਨੂੰ ਵੀ ਕਿਹੜੀਆਂ ਕਿਹੜੀਆਂ ਜਿਹੜੀਆਂ ਕੈਟਾਗਰੀਜ਼ ਦੇ ਵਿੱਚ ਕਿੰਨੀਆਂ ਕਿੰਨੀਆਂ ਜਿਹੜੀਆਂ ਵੈਕੈਂਸੀਜ਼ ਨੇ ਤੇ ਲੇਡੀਜ਼ ਦੇ ਲਈ ਰਿਜ਼ਰਵ, ਉਹ ਸਾਰਾ ਅਸੀਂ ਇਹਦੇ ਵਿੱਚ ਡਿਸਕਸ ਕਰਾਂਗੇ। ਜਨਰਲ ਦੇ ਵਿੱਚ ਟੋਟਲ ਨੰਬਰ ਆਫ ਵੈਕੈਂਸੀ ਸੱਤ ਸੌ ਅੱਸੀ ਨੇ, ਜਿਹਦੇ ਵਿੱਚੋਂ ਦੋ ਸੌ ਵੀਹ ਲੜਕੀਆਂ ਦੇ ਲਈ ਨੇ। ਇਸੇ ਤਰੀਕੇ ਨਾਲ ਹੀ ਐਸਸੀ, ਐਸਸੀ ਦੇ ਵਿੱਚ ਐਮ ਐਂਡ ਬੀ ਤੇ ਆਰ ਐਂਡ ਓ, ਇਹਦੇ ਵਿੱਚ ਦੋ ਦੋ ਸੌ ਨੇ ਤੇ ਵੂਮੈਨਸ ਲਈ ਅੱਸੀ ਅੱਸੀ ਨੇ। ਬੀਸੀ ਦੇ ਵਿੱਚ ਟੋਟਲ ਦੋ ਸੌ ਨੇ, ਜਿਹਦੇ ਵਿੱਚ ਲੜਕੀਆਂ ਦੇ ਲਈ ਅੱਸੀ ਨੇ। ਐਕਸ ਸਰਵਿਸਮੈਨ ਦੇ ਵਿੱਚ ਜਿਹੜੀਆਂ ਅਲੱਗ-ਅਲੱਗ ਕੈਟਾਗਰੀਜ਼ ਨੇ, ਜਿਵੇਂ general, S C M and B, S C R and O ਤੇ ਬੀਸੀ, ਇਹਦੇ ਵਿੱਚ ਅਲੱਗ-ਅਲੱਗ ਨੇ, ਜਿਵੇਂ ਜਨਰਲ ਦੇ ਵਿੱਚ ਇੱਕ ਸੌ ਚਾਲੀ ਤੇ ਲੜਕੀਆਂ ਦੇ ਲਈ ਅੱਸੀ, ਦੂਸਰਿਆਂ ਦੇ ਵਿੱਚ ਚਾਲੀ ਚਾਲੀ ਨੇ। ਹੁਣ ਹੈ ਸਪੋਰਟਸ ਕੋਟਾ ਜਿਹੜਾ, ਇਹਦੇ ਵਿੱਚ ਜਨਰਲ ਦੇ ਵਿੱਚ ਚਾਲੀ ਤੇ ਲੜਕੀਆਂ ਦੇ ਲਈ ਵੀਹ ਸੀਟਸ ਨੇ, ਵੀਹ ਨੇ, ਤੇ ਐਸਸੀ ਐਮ ਐਂਡ ਬੀ ਦੇ ਲਈ ਦਸ ਨੇ, ਐਸਸੀ ਆਰ ਐਂਡ ਓ ਦੇ ਲਈ ਦਸ ਨੇ। ਫਿਰ ਫਿਜ਼ੀਕਲੀ ਹੈਂਡੀਕੈਪਡ ਨੇ ਜਿਹੜੇ, ਜਿਵੇਂ ਕਿ ਵਿਜ਼ੂਅਲੀ ਇੰਪੇਅਰਡ ਨੇ ਜਾਂ ਕੋਈ ਹੀਅਰਿੰਗ ਇੰਪੇਅਰਡ ਨੇ, ਭਾਵ ਕਿ ਦੇਖ ਨਹੀਂ ਸਕਦੇ ਜਾਂ ਸੁਣਨ ਦੇ ਵਿੱਚ ਕੋਈ ਦਿੱਕਤ ਹੈਗੀ ਉਹਨਾਂ ਨੂੰ ਜਾਂ ਘੱਟ ਦੇਖ ਸਕਦੇ ਨੇ, ਤਾਂ ਉਹਨਾਂ ਦੇ ਲਈ ਵੀ ਜਿਹੜੀਆਂ ਵੀਹ ਵੀਹ ਪੋਸਟਾਂ ਨਿਕਲੀਆਂ ਨੇ ਤੇ ਲੜਕੀਆਂ ਦੇ ਲਈ ਉਹਨਾਂ ਦੇ ਵਿੱਚੋਂ ਪੰਜ ਪੰਜ ਨੇ। ਫਰੀਡਮ ਫਾਈਟਰ ਨੇ, ਉਹਨਾਂ ਦੇ ਵਿੱਚੋਂ ਵੀਹ ਨੇ ਤੇ ਲੜਕੀਆਂ ਦੇ ਲਈ ਦਸ ਨੇ। ਇਕੋਨੋਮਿਕਲੀ ਜਿਹੜੇ ਵੀਕਰ ਸੈਕਸ਼ਨ ਨੇ, ਉਹਨਾਂ ਦੇ ਲਈ ਦੋ ਸੌ ਪੋਸਟਾਂ ਨੇ ਤੇ ਜਿਹਦੇ ਵਿੱਚੋਂ ਸੱਠ ਕੁੜੀਆਂ ਦੇ ਲਈ ਨੇ, ਤੇ ਟੋਟਲ ਜਿਹੜੀਆਂ ਦੋ ਹਜ਼ਾਰ ਪੋਸਟਾਂ ਨੇ, ਜਿਨ੍ਹਾਂ ਦੇ ਵਿੱਚੋਂ ਛੇ ਸੌ ਪੰਜਾਹ ਕੁੜੀਆਂ ਦੇ ਲਈ ਪੋਸਟਾਂ ਹੋ ਗਈਆਂ। ਹੁਣ ਅਸੀਂ ਗੱਲ ਕਰਦੇ ਹਾਂ ਕਿ ਜਿਹੜੀ ਕੁਆਲੀਫਿਕੇਸ਼ਨ ਆ, ਉਹ ਕੀ ਚਾਹੀਦੀ ਆ। ਵਿੱਦਿਅਕ ਯੋਗਤਾ Punjab State Elementary Education P T I Physical Training Instructor ਜਿਹੜੇ ਸਰਵਿਸ ਰੂਲਸ ਬਣੇ ਹੋਏ ਨੇ ਦੋ ਹਜ਼ਾਰ ਤੇਈ ਦੇ ਵਿੱਚ ਤੇ Punjab State Elementary Education P T I Services ਨੇ ਫਸਟ ਅਮੈਂਡਮੈਂਟ ਰੂਲਸ ਦੋ ਹਜ਼ਾਰ ਪੱਚੀ ਦੇ ਅਨੁਸਾਰ ਹੋਣਗੀਆਂ। ਜਿਵੇਂ ਕਿ ਸਭ ਤੋਂ ਪਹਿਲਾਂ in the Punjab State Elementary Education P T I Service Rules ਦੋ ਹਜ਼ਾਰ ਤੇਈ, ਇਹਦੇ ਵਿੱਚ ਜਿਹੜਾ ਰੂਲ ਛੇ ਹੈ ਤੇ ਸਬ ਰੂਲ ਤਿੰਨ ਹੈ, ਉਹਦੇ ਵਿੱਚ ਕੁਝ ਮੈਂਸ਼ਨ ਕੀਤਾ ਗਿਆ ਹੈ, ਜਿਵੇਂ ਕਿ no person shall be appointed to the service by way of direct appointment unless he qualifies the written test followed by the physical eligibility test to be conducted for the recruitment recruiting agency or Education Recruitment Directorate. ਹੁਣ ਇਹਦੇ ਵਿੱਚ ਟੈਸਟ ਹੋਏਗਾ, ਰਿਟਨ ਟੈਸਟ, ਤੇ ਉਹ ਰਿਟਨ ਟੈਸਟ ਨੂੰ ਦਿੱਤੇ ਬਿਨਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਐਲੀਜੀਬਲ ਨਹੀਂ ਮੰਨੇ ਜਾਓਗੇ। ਇਸ ਕਰਕੇ ਸਭ ਤੋਂ ਪਹਿਲਾਂ ਤੁਸੀਂ ਨੇ ਐਂਟਰੈਂਸ ਦੇਣਾ ਹੈ, ਜਿਹੜਾ ਕਿ ਡਿਪਾਰਟਮੈਂਟ ਵੱਲੋਂ ਜਾਂ ਤੁਸੀਂ ਕਹ ਲਓ ਵੀ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਵੱਲੋਂ ਲਿਆ ਜਾਏਗਾ ਜਾਂ ਕੋਈ ਵੀ ਜਿਹੜੀ ਰਿਕਰੂਟਿੰਗ ਏਜੰਸੀ ਹੈ, ਉਹਦੇ ਵੱਲੋਂ ਲਿਆ ਜਾਏਗਾ, as specified by the government from time to time. Syllabus appropriate for the posts and other recruitment or test related decision not specified in these rules shall be made by the recruiting agency or Educational Recruitment Directorate, as the case may be. The physical eligibility test shall be qualifying and to be conducted as per criteria prescribed in Appendix B. The applicability of a physical eligibility test and conditions for the persons with a disability shall be as per the instructions of the Department of Social Security, Women and Child Development, Government of Punjab. The final selection should uh, shall be based on the combined merit in the written test and the sports achievement score as per weightage specified in Appendix B. ਹੁਣ ਇੱਕ ਤਾਂ ਜਦੋਂ ਮੈਰਿਟ ਬਣੇਗੀ ਤਾਂ ਤੁਹਾਡੇ ਜਿਹੜੇ ਰਿਟਨ ਟੈਸਟ ਦੇ ਵਿੱਚੋਂ ਨੰਬਰ ਉਹ ਦੇਖੇ ਜਾਣਗੇ, ਤੇ ਦੂਸਰਾ ਤੁਹਾਡੀਆਂ ਜਿਹੜੀਆਂ ਸਪੋਰਟਸ ਦੇ ਵਿੱਚ ਅਚੀਵਮੈਂਟਸ ਨੇ, ਜਿਵੇਂ ਕਿ ਤੁਸੀਂ ਕਿੱਥੇ ਕਿੱਥੇ ਖੇਡਣ ਗਏ ਹੋ, ਜਿਵੇਂ ਕੋਈ ਨੈਸ਼ਨਲ, ਇੰਟਰਨੈਸ਼ਨਲ, ਤਾਂ ਕਿਹੜੀਆਂ ਕਿਹੜੀਆਂ ਜਿਹੜੀ ਪੋਜੀਸ਼ਨਾਂ ਤੁਹਾਡੀਆਂ ਉਹ ਰਹੀਆਂ, ਇਹਨਾਂ ਸਾਰਿਆਂ ਨੂੰ ਮਿਲਾ ਕੇ ਜਿਹੜੀ ਵੇਟੇਜ ਆ ਉਹ ਤੁਹਾਨੂੰ ਦਿੱਤੀ ਜਾਏਗੀ। ਤੇ ਇਹਦੇ ਵਿੱਚ ਜਿਹੜੀ ਅਗਲੇ ਹੈ ਉਹ ਜਿਹੜੇ ਕੈਂਡੀਡੇਟਸ ਨੇ who have done plus two qualification with at least two years diploma or certificate in physical education or diploma in physical education or certificate in physical education, ਜਿਹਨੂੰ ਅਸੀਂ D P Ed, C P Ed ਕਹਿੰਦੇ ਆ, or have done this course with any nomenclature. Criteria for physical eligibility test. ਹੁਣ ਜਿਹੜਾ ਟੈਸਟ ਹੋਊਗਾ, it is qualifying test which shall comprise the five components as specified in the table below. ਹੁਣ ਇਹਦੇ ਵਿੱਚ ਜਿਵੇਂ ਦੱਸਿਆ ਗਿਆ, ਉਹਦੇ ਅਕੋਰਡਿੰਗ ਹੀ ਹੋਏਗਾ। A candidate must successfully complete three, ਤੇ ਇਹਦੇ ਵਿੱਚ ਤੁਸੀਂ ਨੂੰ ਕੋਈ ਤਿੰਨ ਕੰਪਲੀਟ ਕਰਨੇ ਨੇ out of the five components. ਪਹਿਲਾ ਮੇਲ ਦੇ ਲਈ ਹੈ ਤੀਹ meter flying start for speed five second, ਤੇ ਜਿਹੜੀਆਂ ਫੀਮੇਲ ਨੇ ਉਹਨਾਂ ਲਈ thirty meter flying start for speed five point eight zero second. Next ਹੈ standing broad jump for explosive strength one point four zero meter, ਤੇ ਲੜਕੀਆਂ ਦੇ ਲਈ ਹੈ standing board standing broad jump for explosive strength one point two zero meter. Shuttle run six into ten meter.
ਤੇ ਇਹਦੇ ਵਿੱਚ ਟਾਈਮਿੰਗ ਹੈ ਸਤਾਰਾਂ ਪੁਆਇੰਟ ਪੰਜ ਜ਼ੀਰੋ ਸੈਕਿੰਡ। ਤੇ ਲੜਕੀਆਂ ਦੇ ਲਈ ਹੈ ਸ਼ਟਲ ਰਨ ਛੇ ਇੰਟੂ ਦਸ ਮੀਟਰ ਤੇ ਟਾਈਮਿੰਗ ਹੈ ਅਠਾਰਾਂ ਪੁਆਇੰਟ ਪੰਜ zero seconds. Bend and reach for flexibility, ਇਹਦੇ ਵਿੱਚ ਦੋ centimetre, bend and reach for flexibility ਦੋ ਸੈਂਟੀਮੀਟਰ। ਸੋਲਾਂ ਮੀਟਰ ਰਨਿੰਗ ਅੱਠ ਮਿੰਟਾਂ ਦੇ ਵਿੱਚ ਤੇ ਲੜਕੀਆਂ ਦੇ ਲਈ ਸੋਲਾਂ ਮੀਟਰ ਰਨਿੰਗ ਨੌਂ ਮਿੰਟ ਤੀਹ ਸੈਕਿੰਡ। ਤੇ ਜਿਹੜੇ ਦਿਵਿਆਂਗ ਉਮੀਦਵਾਰ ਹੋਣਗੇ, ਭਾਵ ਜਿਹੜੇ ਕਿ ਫਿਜ਼ੀਕਲੀ ਕਿਸੇ ਨਾ ਕਿਸੇ ਸਮੱਸਿਆ ਵਾਲੇ ਨੇ, ਉਹਨਾਂ ਨੂੰ ਇਸ ਟੈਸਟ ਤੋਂ ਜਿਹੜੀ ਛੋਟ ਹੋਏਗੀ, ਜਿਹੜਾ ਕਿ ਅਸੀਂ ਉੱਪਰ ਹੁਣੇ ਫਿਜ਼ੀਕਲ ਐਕਟੀਵਿਟੀਜ਼ ਦੀ ਗੱਲ ਕੀਤੀ ਹੈ। ਤੇ ਇਹ ਵੀ ਦੱਸਿਆ ਜਾਂਦਾ ਕਿ ਡੀਪੀਐਡ ਤੇ ਸੀਪੀਐਡ ਦੇ ਉਹ ਉਮੀਦਵਾਰ ਵਿਦਿਆਰਥੀ ਜੋ ਆਪਣੇ ਡਿਪਲੋਮਾ ਸਰਟੀਫਿਕੇਟ ਦੇ ਆਖਰੀ ਸਾਲ ਦੇ ਵਿੱਚ ਨੇ, ਉਹ ਇਹਦੇ ਲਈ ਅਪਲਾਈ ਜ਼ਰੂਰ ਕਰ ਸਕਦੇ ਨੇ, ਪਰ ਸ਼ਰਤ ਕੀ ਹੈ ਕਿ ਅੰਤਿਮ ਭਰਤੀ ਦੀ ਜਿਹੜੀ ਪ੍ਰੀਖਿਆ ਮਿਤੀ ਹੈ, ਉਹਦੇ ਤੱਕ ਉਹ ਡਿਪਲੋਮਾ ਪਾਸ ਕਰ ਚੁੱਕੇ ਹੋਣ। ਹੁਣ ਸਿਲੈਕਸ਼ਨ ਦਾ ਜਿਹੜਾ ਢੰਗ ਹੈ, ਉਹ ਕੀ ਹੋਏਗਾ? ਇਹਨਾਂ ਅਸਾਮੀਆਂ ਦੀ ਭਰਤੀ ਕਰਨ ਦੇ ਲਈ ਜਿਹੜੇ ਸਟੇਟ ਪੱਧਰ ਤੇ ਇੱਕ ਸੰਬੰਧਿਤ ਵਿਸ਼ੇ ਨਾਲ ਸੱਤਰ ਨੰਬਰਾਂ ਦਾ ਇੱਕ ਲਿਖਤੀ ਜਿਹੜਾ ਟੈਸਟ ਹੋਏਗਾ, ਜਿਹਦੇ ਵਿੱਚ ਆਬਜੈਕਟਿਵ ਮਲਟੀਪਲ ਚੁਆਇਸ ਕੁਐਸਚਨਸ ਹੋਣਗੇ ਤੇ ਉਮੀਦਵਾਰ ਨੇ ਆਪਣੀ ਅਸਾਮੀ ਵਿੱਚ ਦਰਸਾਈਆਂ ਜਿਹੜੀਆਂ ਵਿੱਦਿਅਕ ਤੇ ਪ੍ਰੋਫੈਸ਼ਨਲ ਯੋਗਤਾਵਾਂ ਨੇ, ਉਹ ਨੇ ਪੂਰੀਆਂ ਕਰਨੀਆਂ ਹੋਣੀਆਂ ਚਾਹੀਦੀਆਂ ਨੇ ਤੇ ਫਿਰ ਉਹਦੇ ਅਕੋਰਡਿੰਗ ਜਿਹੜੀ ਮੈਰਿਟ ਲਿਸਟ ਆ, ਉਹ ਤਿਆਰ ਕੀਤੀ ਜਾਏਗੀ। ਰਿਟਨ ਟੈਸਟ ਜਿਵੇਂ ਕਿ ਸੱਤਰ ਨੰਬਰ ਦਾ ਹੈ। ਫਿਰ ਉਸ ਤੋਂ ਬਾਅਦ ਬੀ ਦੇ ਵਿੱਚ ਹੈ ਜਿਹੜੀਆਂ ਸਪੋਰਟਸ ਅਚੀਵਮੈਂਟਸ ਨੇ ਬੇਸਡ ਔਨ ਗ੍ਰੈਜੂਏਸ਼ਨ ਤੇ ਇਹਦੇ ਵਿੱਚ ਮੈਕਸਿਮਮ ਤੀਹ ਮਾਰਕਸ ਨੇ। ਜੇਕਰ ਗ੍ਰੇਡ ਏ ਹੈ ਤਾਂ ਤੀਹ ਮਾਰਕਸ, ਗ੍ਰੇਡ ਬੀ ਹੈ ਤਾਂ ਉਹਦੇ ਪੱਚੀ ਮਾਰਕਸ ਲੱਗਣਗੇ, ਗ੍ਰੇਡ ਸੀ ਹੈ ਤਾਂ ਦਸ ਤੇ ਜੇਕਰ ਗ੍ਰੇਡ ਡੀ ਹੈ ਤਾਂ ਪੰਜ, ਤੇ ਟੋਟਲ ਸੌ ਮਾਰਕਸ ਦਾ ਤੁਹਾਡਾ ਹੋ ਗਿਆ। ਤੇ ਇਹਦੇ ਅਕੋਰਡਿੰਗ ਜਿਹੜੀਆਂ ਗੌਰਮੈਂਟ ਕੋਈ ਵੀ ਰੂਲਸ ਬਣਾਉਂਦੀ ਹੈ, ਤਾਂ ਉਹ ਸਾਰੇ ਤੁਹਾਨੂੰ ਫੋਲੋ ਕਰਨੇ ਪੈਣਗੇ। ਕਈ ਵਾਰ ਇਹ ਹੁੰਦਾ ਵੀ ਜਿਹੜਾ ਰਿਟਨ ਪੇਪਰ ਹੁੰਦਾ, ਉਹਦੇ ਵਿੱਚ ਅਗਰ ਇੱਕ ਤੋਂ ਵੱਧ ਜਿਹੜੇ ਉਮੀਦਵਾਰ ਹੁੰਦੇ ਨੇ, ਉਹਨਾਂ ਦੇ ਮੈਰਿਟ ਅੰਕ ਦੇ ਬਰਾਬਰ ਬਣਦੇ ਹੁੰਦੇ ਨੇ, ਇੱਕੋ ਜਿਹੇ ਬਣ ਰਹੇ ਹੁੰਦੇ ਨੇ, ਤਾਂ ਜਿਹੜੇ ਉਮੀਦਵਾਰ ਦੀ ਉਮਰ ਵੱਧ ਹੋਏਗੀ ਤਾਂ ਉਹਨੂੰ ਪਹਿਲ ਦੇ ਆਧਾਰ ਤੇ ਮੈਰਿਟ ਦੇ ਵਿੱਚ ਰੱਖਿਆ ਜਾਏਗਾ। ਤੇ ਜੇਕਰ ਉਮਰ ਤੇ ਅੰਕ ਦੋਨੋਂ ਇੱਕੋ ਜਿਹੇ ਹੋਣ, ਤਾਂ ਉਮੀਦਵਾਰ ਦੀਆਂ ਜਿਹੜੀਆਂ ਪ੍ਰੋਫੈਸ਼ਨਲ ਯੋਗਤਾ ਉਹਦੀ, ਉਹਦੇ ਵਿੱਚ ਜਿੰਨੇ ਉਹਦੇ ਪ੍ਰਤੀਸ਼ਤ ਅੰਕ ਵੱਧ ਹੋਣਗੇ, ਉਹਨੂੰ ਮੈਰਿਟ ਦੇ ਵਿੱਚ ਰੱਖਿਆ ਜਾਏਗਾ। ਫਿਰ ਇਹਦੇ ਲਈ ਜਿਹੜੀ ਪੰਜਾਬੀ ਭਾਸ਼ਾ, ਜਿਹੜਾ ਕਿ ਦਸਵੀਂ ਲੈਵਲ ਦਾ ਪੇਪਰ ਹੈ, ਉਹ ਪਾਸ ਕੀਤਾ ਹੋਣਾ ਜ਼ਰੂਰੀ ਹੈ, ਕਿਉਂਕਿ ਅਸੀਂ ਕਈ ਵਾਰ ਪੰਜਾਬੀ ਨੂੰ ਮਾਈਨਰ ਲੈ ਲੈਂਦੇ ਹਾਂ, ਬਟ ਜਦੋਂ ਪੰਜਾਬ ਦੇ ਵਿੱਚ ਅਸੀਂ ਕੋਈ ਵੀ ਪੋਸਟ ਦੇ ਲਈ ਅਪਲਾਈ ਕਰਨਾ ਤਾਂ ਜਿਹੜੀ ਪੰਜਾਬੀ ਹੈ, ਉਹ ਸਾਡੀ ਪਾਸ ਕੀਤੀ ਹੋਣੀ ਜ਼ਰੂਰੀ ਹੈ ਤੇ ਉਹਦੇ ਵਿੱਚ ਜਿਹੜੇ ਪੰਜਾਹ ਪ੍ਰਤੀਸ਼ਤ ਅੰਕ ਨੇ, ਉਹ ਹੋਣੇ ਚਾਹੀਦੇ ਨੇ। ਹੁਣ ਅਸੀਂ ਗੱਲ ਕਰਾਂਗੇ ਪੇ ਸਕੇਲ ਦੀ। ਚੁਣੇ ਗਏ ਜਿਹੜੇ ਉਮੀਦਵਾਰ ਨੇ, ਜਿਹੜੇ P T I ਹੋਣਗੇ, ਫਿਜ਼ੀਕਲ ਟ੍ਰੇਨਿੰਗ ਇੰਸਟ੍ਰਕਟਰ, ਤਾਂ ਇਹਨਾਂ ਨੂੰ ਜਿਹੜਾ ਰੂਲ ਦੋ ਹਜ਼ਾਰ ਪੱਚੀ ਹੈ, ਉਹਦੇ ਅਨੁਸਾਰ ਉਨੱਤੀ ਹਜ਼ਾਰ ਦੋ ਸੌ ਰੁਪਏ ਪਰ ਮੰਥ ਬਿਨਾਂ ਕਿਸੇ ਭੱਤੇ ਤੋਂ ਤਨਖਾਹ ਤੇ ਰੱਖਿਆ ਜਾਏਗਾ ਤੇ ਜਿਹੜਾ ਤਿੰਨ ਸਾਲ ਦਾ ਸਮਾਂ ਉਹ ਪਰਖ ਕਾਲ ਦਾ ਹੋਏਗਾ। ਹੁਣ ਉਮਰ ਸੀਮਾ ਕਿੰਨੀ ਹੋਣੀ ਚਾਹੀਦੀ ਹੈ? ਮਿਤੀ ਇੱਕ ਇੱਕ ਦੋ ਹਜ਼ਾਰ ਪੱਚੀ ਨੂੰ, ਭਾਵ ਕਿ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਉਮਰ ਹੈ ਉਹ ਅਠਾਰਾਂ ਤੋਂ ਸੈਂਤੀ ਸਾਲ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਪੰਜਾਬ ਰਾਜ ਦੇ ਜਿਹੜੇ ਅਨੁਸੂਚਿਤ ਜਾਤੀ ਦੇ ਪਛੜੀ ਸ਼੍ਰੇਣੀ ਦੇ ਉਮੀਦਵਾਰ ਨੇ, ਉਹਨਾਂ ਦੀ ਉੱਪਰਲੀ ਜਿਹੜੀ ਉਮਰ ਸੀਮਾ ਦੀ ਹੱਦ ਹੈ, ਉਹਦੇ ਵਿੱਚ ਪੰਜ ਸਾਲ ਦੀ ਛੋਟ ਹੋਏਗੀ। ਭਾਵ ਸੈਂਤੀ ਦੇ ਵਿੱਚ ਪੰਜ ਅਸੀਂ ਹੋਰ ਜੋੜ ਦਿਆਂਗੇ, ਉਹ ਬਿਆਲੀ ਸਾਲ ਤੱਕ ਦੇ ਅਪਲਾਈ ਕਰ ਸਕਦੇ ਨੇ। ਪੰਜਾਬ ਅਤੇ ਹੋਰ ਰਾਜਾਂ ਦੇ ਜਿਹੜੇ ਕੇਂਦਰੀ ਸਰਕਾਰ ਦੇ ਕਰਮਚਾਰੀ ਨੇ, ਉਹਨਾਂ ਦੇ ਲਈ ਉਮ ਜਿਹੜੀ ਉਮਰ ਦੀ ਉੱਪਰਲੀ ਸੀਮਾ ਦੀ ਹੱਦ ਆ, ਉਹ ਇੱਕ ਇੱਕ ਦੋ ਹਜ਼ਾਰ ਪੱਚੀ ਨੂੰ ਪੰਤਾਲੀ ਸਾਲ ਤੱਕ ਹੋਵੇਗੀ। ਪੰਜਾਬ ਰਾਜ ਦੀਆਂ ਜਿਹੜੇ ਵਿਧਵਾਵਾਂ ਨੇ, ਤਲਾਕਸ਼ੁਦਾ ਔਰਤਾਂ ਨੇ, ਉਹਨਾਂ ਦੀ ਉਮਰ ਸੀਮਾ ਦੀ ਹੱਦ ਚਾਲੀ ਸਾਲ ਹੋਏਗੀ। ਪੰਜਾਬ ਦੇ ਜਿਹੜੇ ਵਸਨੀਕ ਵਿਕਲਾਂਗ ਨੇ, ਭਾਵ ਹੈਂਡੀਕੈਪ ਨੇ, ਉਹਨਾਂ ਦੀ ਉਮਰ ਸੀਮਾ ਜਿਹੜੀ ਹੱਦ ਹੈ, ਉਹਦੇ ਵਿੱਚ ਦਸ ਸਾਲ ਦੀ ਛੋਟ ਹੋਏਗੀ। ਤੇ ਪੰਜਾਬ ਦੇ ਸਾਬਕਾ ਫੌਜੀ, ਉਹਨਾਂ ਦੀ ਵੱਲੋਂ ਉਹਨਾਂ ਦੀ ਫੌਜ ਦੇ ਵਿੱਚ ਜਿਹੜੀ ਉਹਨਾਂ ਨੇ ਕਿੰਨਾ ਟਾਈਮ ਲਗਾਇਆ, ਉਹ ਉਮਰ ਉਹਦੇ ਵਿੱਚੋਂ ਘਟਾਉਣ ਤੋਂ ਬਾਅਦ ਬਾਕੀ ਬਚੀ ਉਮਰ ਜੇਕਰ ਉੱਪਰਲੀ ਸੀਮਾ ਤੋਂ ਤਿੰਨ ਸਾਲ ਵੱਧ ਹੋਵੇਗੀ, ਤਾਂ ਉਹ ਉਹਨਾਂ ਨੂੰ ਉਮਰ ਸੀਮਾ ਦੀਆਂ ਜਿਹੜੀਆਂ ਸ਼ਰਤਾਂ ਨੇ, ਉਹਨਾਂ ਦੇ ਉੱਪਰ ਸੰਤੁਸ਼ਟਤਾ ਦੇਣੀ ਪਏਗੀ। ਹੁਣ ਅੱਗੇ ਤੁਸੀਂ ਜਦੋਂ ਅਪਲਾਈ ਕਰਨਾ ਤਾਂ ਕਿਹੜੀ ਕੈਟਾਗਰੀ ਦੇ ਲਈ ਕਿੰਨੀ ਫੀਸ ਹੈ? ਜਨਰਲ ਤੇ ਜਿਹੜੇ ਹੋਰ ਕੈਟਾਗਰੀ ਦੇ ਉਮੀਦਵਾਰ ਨੇ, ਉਹਨਾਂ ਦੇ ਲਈ ਦੋ ਹਜ਼ਾਰ ਤੇ ਜਿਹੜੇ ਐਸਸੀ ਤੇ ਐਸਟੀ ਨੇ, ਉਹਨਾਂ ਦੇ ਲਈ ਹਜ਼ਾਰ ਰੁਪਏ ਤੇ ਜਿਹੜੇ ਸਾਬਕਾ ਸੈਨਿਕ ਨੇ, ਖੁਦ ਅਪਲਾਈ ਕਰ ਰਹੇ ਨੇ, ਉਹਨਾਂ ਦੇ ਲਈ ਜਿਹੜੀ ਇਹ ਕੋਈ ਫੀਸ ਹੈ ਉਹ ਨਹੀਂ ਹੋਏਗੀ। ਤੇ ਜਿੰਨੇ ਵੀ ਜਿਹੜੇ ਡਾਕੂਮੈਂਟਸ ਨੇ, ਜਿਹੜੇ ਸਾਬਕਾ ਸੈਨਿਕ ਨੇ, ਉਹਨਾਂ ਨੂੰ ਸਿਰਫ ਇਸ ਆਧਾਰ ਤੇ ਛੋਟ ਦਿੱਤੀ ਜਾਏਗੀ ਜਦੋਂ ਆਪਣੇ ਜਿਹੜੇ ਪ੍ਰੋਪਰ ਜਿਹੜਾ ਕੋਈ ਵੀ ਡਾਕੂਮੈਂਟ ਹੈ ਉਹ ਉੱਥੇ ਪੇਸ਼ ਕਰਨਗੇ। ਤੇ ਬਾਕੀ ਜਿਹੜੀਆਂ ਹੋਰ ਕੰਡੀਸ਼ਨਸ ਨੇ ਵੀ ਜਿਵੇਂ ਐਸਸੀ ਕੈਟਾਗਰੀ ਵਾਲੇ ਹੁੰਦੇ ਨੇ, ਤਾਂ ਤੁਹਾਨੂੰ ਪਤਾ ਉਹਦੇ ਲਈ ਜਿਹੜਾ ਆਪਣਾ ਸਰਟੀਫਿਕੇਟ ਹੈ ਉਹ ਅਕੋਰਡਿੰਗ ਟੂ ਰੂਲਸ ਹੋਣਾ ਚਾਹੀਦਾ। ਸਿਰਫ ਜਿਹੜਾ ਪਿਤਾ ਦਾ ਨਾਮ ਦਰਜ ਹੋਣਾ ਚਾਹੀਦਾ, ਪਤੀ ਦੇ ਨਾਂ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਰਿਜ਼ਰਵੇਸ਼ਨ ਦੇ ਵਿੱਚ ਤੁਹਾਨੂੰ ਜਿਹੜੀ ਛੋਟ ਆ ਉਹ ਨਹੀਂ ਮਿਲੇਗੀ। ਤੇ ਆਹ ਤੁਸੀਂ ਜਿਹੜੀਆਂ ਬਾਕੀ ਡਿਟੇਲਸ ਇਹਨਾਂ ਨੂੰ ਨਾਲ ਨਾਲ ਪੜ੍ਹ ਵੀ ਲੈਣਾ। ਬਾਕੀ ਤੁਸੀਂ ਰਜੇ ਆਪਣਾ ਡਾਊਨਲੋਡ ਵੀ ਕਰਕੇ ਰੱਖ ਸਕਦੇ ਹੋ, ਇਹਨਾਂ ਨੂੰ ਡਿਟੇਲ ਦੇ ਵਿੱਚ ਪੜ੍ਹ ਲਿਓ, ਤਾਂ ਜੋ ਤੁਹਾਨੂੰ ਇਹ ਲੱਗੇ ਕਿ ਤੁਸੀਂ ਜੋ ਕੁਛ ਤੁਹਾਡੀ ਰਿਕੁਆਇਰਮੈਂਟ ਹੈ, ਤੁਸੀਂ ਕਿਹਦੇ ਵਿੱਚ ਆ ਰਹੇ ਹੋ, ਕੀ ਤੁਸੀਂ ਡਿਜ਼ਰਵ ਕਰਦੇ ਹੋ। ਜਿਵੇਂ ਹੁਣ ਸਪੋਰਟਸ ਕੋਟੇ ਵਾਲੇ ਜਾਂ ਫਰੀਡਮ ਫਾਈਟਰਸ ਹੁੰਦੇ ਨੇ, ਕੋਈ ਜਿਹੜੇ ਦਿਵਿਆਂਗ ਕੋਟੇ ਵਾਲੇ ਹੁੰਦੇ ਨੇ, ਤਾਂ ਉਹਨਾਂ ਨੂੰ ਵੀ ਜਿਹੜੀਆਂ ਸਾਰੀਆਂ ਕੰਡੀਸ਼ਨਸ ਨੇ ਉਹ ਫੋਲੋ ਕਰਨੀਆਂ ਪੈਣਗੀਆਂ, ਕਿਉਂਕਿ ਜਿਹੜੇ ਵੀ ਉਹਨਾਂ ਦੇ ਲਈ ਰੂਲਸ ਬਣੇ ਹੁੰਦੇ ਨੇ, ਉਹਨਾਂ ਰੂਲਸ ਦੇ ਅਕੋਰਡਿੰਗ ਹੀ ਕਿ ਕਿੰਨੇ ਪਰਸੈਂਟ ਜਿਹੜੀ ਡਿਸੇਬਿਲਿਟੀ ਹੈ ਉਹ ਹੈਗੀ ਹੈ, ਤਾਂ ਉਹਦੇ ਅਕੋਰਡਿੰਗ ਉਹ ਅਪਲਾਈ ਕਰ ਸਕਦੇ ਨੇ। ਉਹਨਾਂ ਕੋਲ ਜਿਹੜਾ ਸਰਟੀਫਿਕੇਟ ਵਗੈਰਾ ਉਹ ਵੀ ਹੋਣਾ ਚਾਹੀਦਾ। ਤੇ ਜਿਹੜੀ ਰਿਜ਼ਰਵੇਸ਼ਨ ਹੈ ਉਹ ਪੰਜਾਬ ਦੇ ਜਿਹੜੇ ਪੱਕੇ ਵਸਨੀਕ ਨੇ ਉਹਨਾਂ ਦੇ ਲਈ ਹੈ ਤੇ ਉਮੀਦਵਾਰ ਦੀ ਘੱਟੋ ਘੱਟ ਦਸਵੀਂ ਜਿਹੜੀ ਹੈ ਉਹ ਕੀਤੀ ਹੋਣੀ ਚਾਹੀਦੀ ਹੈ। ਪੁਰਸ਼ ਤੇ ਜਿਹੜੇ ਇਸਤਰੀ ਉਮੀਦਵਾਰ ਨੇ, ਉਹਨਾਂ ਦੀ ਜਿਹੜੀ ਮੈਰਿਟ ਆ ਉਹ ਸਾਂਝੀ ਬਣੇਗੀ। ਤੇ ਜਦੋਂ ਤੁਸੀਂ ਫਾਰਮ ਆਪਣਾ ਅਪਲਾਈ ਕਰ ਦੋਗੇ, ਉਹਦੇ ਵਿੱਚ ਤੁਸੀਂ ਕੋਈ ਚੇਂਜ ਨਹੀਂ ਕਰ ਸਕਦੇ। ਪਹਿਲਾਂ ਹੀ ਆਪਣਾ ਫਾਰਮ ਹੈ ਉਹਨੂੰ ਧਿਆਨ ਨਾਲ ਭਰਨਾ ਹੈ।
ਤੇ ਭਰਤੀ ਸੰਬੰਧੀ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਦੇ ਵੱਲੋਂ ਜਿਹੜਾ ਫੈਸਲਾ ਲਿਆ ਜਾਏਗਾ, ਉਹੀ ਸਭ ਤੇ ਲਾਗੂ ਹੋਏਗਾ। ਤੁਸੀਂ ਆਪਣਾ ਜਿਹੜਾ ਮੋਬਾਈਲ ਨੰਬਰ, ਈਮੇਲ, ਆਪਣਾ ਬੈਂਕ ਖਾਤਾ ਨੰਬਰ, ਬੈਂਕ ਦਾ ਆਈਐਫਐਸਸੀ ਜਿਹੜਾ ਕੋਡ ਹੁੰਦਾ, ਬ੍ਰਾਂਚ ਦਾ ਨਾਮ, ਉਹ ਤੁਸੀਂ ਨੇ ਜਦੋਂ ਆਪਣਾ ਫਾਰਮ ਭਰਨਾ, ਸਾਰਾ ਆਪਣਾ ਸਹੀ ਦੇਖ ਕੇ ਭਰਨਾ ਹੈ। ਤੇ ਆਪਣਾ ਜਿਹੜਾ ਫੋਨ ਨੰਬਰ ਹੈ ਤੇ ਜਿਹੜੀ ਈਮੇਲ ਆਈਡੀ, ਉਹ ਤੁਸੀਂ ਉਹੀ ਰੱਖਣੀ ਹੈ, ਕਿਉਂਕਿ ਕਈ ਵਾਰ ਜਿਹੜਾ ਪ੍ਰੋਸੈਸ ਆ ਲੰਬਾ ਚੱਲ ਜਾਂਦਾ ਸੀ ਤੇ ਫੋਨ ਨੰਬਰ ਕਈ ਵਾਰ ਚੇਂਜ ਕਰ ਲੈਂਦੇ ਹਾਂ। ਤੇ ਤੁਸੀਂ ਬਾਕੀ ਦੀਆਂ ਜਿਹੜੀਆਂ ਕੰਡੀਸ਼ਨਸ ਨੇ, ਸਾਰੀਆਂ ਡਾਊਨਲੋਡ ਕਰਕੇ ਆਪਣੀ ਆਪਣੀ ਕੈਟਾਗਰੀ ਦੇ ਅਕੋਰਡਿੰਗ ਜ਼ਰੂਰ ਤੁਸੀਂ ਇੱਕ ਵਾਰ ਉਹਨਾਂ ਨੂੰ ਚੈੱਕ ਕਰ ਲਿਓ, ਤਾਂ ਜੋ ਤੁਹਾਨੂੰ ਬਿਲਕੁਲ ਕਲੀਅਰ ਕੱਟ ਸਮਝ ਆ ਜਾਵੇ। ਵੈਸੇ ਵੀ ਜਿਹੜੀ ਕੋਈ ਵੀ ਇਹ ਹੁੰਦੀਆਂ ਨੇ, ਕਿਉਂਕਿ ਇਨ ਫਿਊਚਰ ਵੀ ਤੁਹਾਡੇ ਕੰਮ ਆ ਸਕਦੀਆਂ ਨੇ। ਹੁਣ ਅਸੀਂ ਗੱਲ ਕਰਾਂਗੇ ਅਪਲਾਈ ਤੁਸੀਂ ਕਿਵੇਂ ਕਰ ਸਕਦੇ ਹੋ। ਵੈਬਸਾਈਟ ਤੁਹਾਨੂੰ ਦੱਸ ਚੁੱਕੇ ਹਾਂ, W W W dot education recruitment board dot com ਤੇ ਤੁਸੀਂ ਜਾ ਕੇ ਅਪਲਾਈ ਕਰਨਾ ਹੈ। ਸਿਰਫ ਇੱਕ ਹੀ ਕੈਟਾਗਰੀ ਦੇ ਵਿੱਚ ਤੁਸੀਂ ਜਾ ਕੇ ਅਪਲਾਈ ਕਰਨਾ। ਜਿਵੇਂ ਤੁਸੀਂ ਜਨਰਲ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਐਸਸੀ ਹੋ, ਬੀਸੀ, ਓਬੀਸੀ, ਕੋਈ ਤੁਹਾਡਾ ਸੈਨਿਕ ਕੋਟਾ ਬਣਦਾ ਜਾਂ ਸਪੋਰਟਸ ਕੋਟਾ, ਤੁਸੀਂ ਉਹਦੇ ਅਕੋਰਡਿੰਗ ਇੱਕ ਹੀ ਕੈਟਾਗਰੀ ਦੇ ਵਿੱਚ ਅਪਲਾਈ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਜਿਹੜੀ ਰਜਿਸਟ੍ਰੇਸ਼ਨ ਆ, ਉਹ ਕਰਨੀ ਹੈ ਤੇ ਫਿਰ ਤੁਹਾਨੂੰ ਆਪਣਾ ਜਿਹੜਾ ਪਾਸਵਰਡ ਮਿਲੇਗਾ, ਜਿਹਨੂੰ ਤੁਸੀਂ ਫਿਰ ਦੁਬਾਰਾ ਤੋਂ ਕੋਈ ਵੀ ਐਕਟੀਵਿਟੀ ਕਰਨ ਦੇ ਲਈ ਉਹਨੂੰ ਲੌਗਇਨ ਕਰ ਸਕਦੇ ਹੋ, ਆਪਣੇ ਪਾਸਵਰਡ ਨੂੰ ਯੂਜ਼ ਕਰ ਸਕਦੇ ਹੋ। ਤੇ ਫੀਸ ਹੈ ਜਿਹੜੀ ਆਨਲਾਈਨ ਭਰੀ ਜਾਏਗੀ। ਤੇ ਅੱਗੋਂ ਤੁਹਾਡੇ ਲਈ ਕੀ ਜਿਹੜੀਆਂ ਫੋਟੋਗ੍ਰਾਫਸ ਵਗੈਰਾ ਨੇ, ਕੀ ਕੁਛ ਹੈਗਾ, ਉਹਦੇ ਅਕੋਰਡਿੰਗ ਤੁਸੀਂ ਇਹਨਾਂ ਨੂੰ ਪੜ੍ਹ ਕੇ ਬਿਲਕੁਲ ਐਜ਼ it is ਇਹਨਾਂ ਨੂੰ ਤੁਸੀਂ ਨੇ ਫੋਲੋ ਕਰਨਾ ਹੈ। ਤੁਸੀਂ ਆਪਣੇ ਜਿਹੜੇ ਦਸਤਖਤ ਨੇ, ਉਹ ਵੀ ਆਨਲਾਈਨ ਹੀ ਅਪਲੋਡ ਕਰਨੇ ਨੇ। ਮੈਂ ਉਮੀਦ ਕਰਦੀ ਹਾਂ ਤੁਹਾਡੇ ਲਈ ਵੀਡੀਓ ਹੈਲਪਫੁਲ ਰਹੇਗੀ। Thanks for watching and have a good day.